ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੇਰਾ ਨਾਮ Gurpreet, welcome back to the vlog twenty first November. ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਨੌਂ ਵੱਜ ਚੁੱਕੇ ਨੇ, ਲੇਟ ਉੱਠਿਆ ਮੈਂ, ਫੀਵਰ ਹੈ ਨਾ, ਮਲੇਰੀਆ। ਅੱਜ ਫਾਈਨਲੀ ਲਾਸਟ ਇੰਜੈਕਸ਼ਨ ਲੱਗਣਾ ਹੈ, ਫਿਰ ਫਤਿਹ, ਉਸ ਤੋਂ ਬਾਅਦ ਆਪਾਂ ਪੂਰੇ ਸੈੱਟ। ਹੁਣ ਤਾਂ ਥੋੜਾ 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 ਪੜ੍ਹ ਰਿਹਾ, ਉਹ ਬੁੱਕਸ ਪਈਆਂ, ਰਾਤ ਨੂੰ ਥੋੜਾ ਜਿਹਾ ਪੜ੍ਹ ਕੇ ਸੌਂ ਜਾਈਦਾ। ਕੱਲ ਗਏ ਸੀ ਮਾਸੀ ਜੀ ਵਾਰਾਂ ਵੱਲੇ, ਅੱਜ ਅੱਜ ਨਹੀਂ ਕਿਤੇ ਜਾਣਾ, ਅੱਜ ਦੇਖਦੇ ਹਾਂ ਕੀ ਹੁੰਦਾ। ਗੈਵੀ ਚੱਲਿਆ ਸਕੂਲੇ। ਗੈਵੀ ਕਿਵੇਂ
ਠੀਕ।
ਚੱਲਿਆ ਸਕੂਲ?
ਹਾਂ।
ਬੜੇ ਦਿਨਾਂ ਬਾਅਦ ਵਲੌਗ ਵਿੱਚ ਆਇਆ ਨਾ।
ਨਾਤਾ ਕੋਈ ਨਹੀਂ, ਬੜੇ ਦਿਨ ਹੋ ਗਏ।
ਨਾਤਾ ਕੋਨੀ, ਬੜੇ ਦਿਨ ਹੋ ਗਏ ਨਾਤਾ ਕੋਨੀ। ਕਿੰਨੇ ਦਿਨ ਹੋ ਗਏ ਨੇ ਨਹੀਂ ਨਾਤਾ ਗੈਵੀ?
ਤਿੰਨ ਦਿਨ।
ਤਿੰਨ ਦਿਨ।
ਸੋਮਵਾਰ ਨਹਾ ਕੇ ਆਏ।
Very good.
ਮੰਗਲ, ਬੁੱਧ, ਵੀਰ, ਤਿੰਨ ਦਿਨ ਆਏ।
ਨਾ ਬੱਲੀ, ਐਵੇਂ ਨਹੀਂ ਚੱਲਣਾ।
ਪਤਾ ਕੀ?
ਹੁਣੇ ਨਹਾ ਕੇ ਭੇਜ ਮੰਮੀ ਇਹਨੂੰ।
ਹੁਣ ਆ ਕੇ ਨਹਾ ਕੇ ਲੇਟ ਆ ਕੇ ਨਹਾ।
ਹੈਂ? ਆ ਕੇ ਨਹਾਏਗਾ।
ਚੱਲ।
ਮੇਰੀ ਸ਼ੂਗਰ ਵਧੀ ਹੋਈ ਏ, ਬਟ ਮੈਂ ਚੋਰੀ ਛੁਪੇ ਬਰਫੀ ਥੋੜੀ ਥੋੜੀ ਖਾ ਲਈਦਾ, ਮੰਮੀ ਨੂੰ ਨਹੀਂ ਪਤਾ ਲੱਗਣ ਦੇਣਾ।
ਰਸਤੇ ਵਿੱਚ ਹੀਰਾ ਮਿਲ ਜਾਵੇ ਨਾ, ਤਾਂ ਉਹ ਕੱਚ ਖਰੀਦਣ ਵਾਸਤੇ ਅੱਗੇ ਨਹੀਂ ਜਾਂਦਾ। ਭੋਜਨ ਛਕਾ ਦੇਈਏ ਤਾਂ ਇਹਦੇ ਨਾਲੋਂ ਕੋਈ ਸੱਚਾ ਸੌਦਾ ਨਹੀਂ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਨੇ ਸ਼ਹਿਰ ਤੋਂ ਵੀਹ ਰੁਪਇਆਂ ਦਾ ਸਮਾਨ ਲਿਆਂਦਾ, ਰਸਦ ਲਿਆਂਦੀ ਤੇ ਸਾਧੂਆਂ ਨੂੰ ਲੰਗਰ ਤਿਆਰ ਕਰਕੇ ਪਾਤਸ਼ਾਹ ਨੇ ਆਪਣੇ ਹੱਥੀਂ ਛਕਾ ਦਿੱਤਾ।
ਹੁਣ ਥੋੜਾ ਜਿਹਾ ਪੜ੍ਹਦੇ ਹਾਂ ਅੰਦਰਲੀ ਆਵਾਜ਼, ਜਿਹੜੀ ਬੁੱਕ ਕੰਟੀਨਿਊ ਕੀਤੀ ਵੀ ਹੈ। ਪੈਂਤੀ ਨੰਬਰ ਪੇਜ ਤੇ ਪਹੁੰਚ ਗਿਆ ਮੈਂ। ਬਾਈਬਲ 'ਚ ਲਿਖਿਆ ਹੈ, ਸ਼ੁਰੂ ਵਿੱਚ ਸ਼ਬਦ ਸੀ, ਸ਼ਬਦ ਪਰਮਾਤਮਾ ਦੇ ਨਾਲ ਸੀ ਅਤੇ ਸ਼ਬਦ ਹੀ ਪਰਮਾਤਮਾ ਸੀ। ਸੁਕਰਾਤ ਕਹਿੰਦਾ ਹੈ ਕਿ ਉਹਨਾਂ ਨੇ ਆਪਣੇ ਅੰਦਰ ਇੱਕ ਐਸੀ ਆਵਾਜ਼ ਸੁਣਾਈ ਦਿੱਤੀ ਜੋ ਉਹਨਾਂ ਨੂੰ ਅਲੌਕਿਕ ਦੈਵੀ ਮੰਡਲਾਂ ਵਿੱਚ ਲੈ ਗਈ। ਬ੍ਰਹਿਮੰਡ ਵਿੱਚ ਇੱਕ ਇਹੋ ਜਿਹੀ ਆਵਾਜ਼, ਇੱਕ ਧੁਨ ਹੈ ਜਿਹਦੇ ਬਾਰੇ ਆਪਾਂ ਖੁੱਲ੍ਹ ਕੇ ਚਰਚਾ ਵਿਹਲੇ ਟਾਈਮ ਕਰਾਂਗੇ ਕਦੇ ਸੈਪਰੇਟ ਵਲੋਗ ਵਿੱਚ, that is in spiritual context. ਸਿਰਫ ਇੰਨੇ ਕੁ ਪੇਜ ਰਹਿ ਗਏ, ਸੰਤਾਲੀ ਤੱਕ ਪਹੁੰਚ ਗਿਆ। ਹੁਣ ਖਾਂਦੇ ਹਾਂ ਨਮਕ ਵਾਲੀ ਰੋਟੀ ਤੇ ਪੀਂਦੇ ਹਾਂ ਚਾਹ। ਗਿਆਰਾਂ ਵੱਜ ਗਏ ਨੇ, ਇੱਕ ਖੁਰਾਕ ਰਹਿ ਗਈ, ਇਹ ਤੋਂ ਬਾਅਦ ਰਾਤ ਦੀ ਖੁਰਾਕ ਰਹਿ ਗਈ, ਫਿਰ ਉਹ ਤੋਂ ਬਾਅਦ malaria bye bye and typhoid. Medicine ਲੈ ਕੇ ਮੈਂ ਆ ਗਿਆ ਜੀ ਬਾਹਰ ਥੋੜਾ ਜਿਹਾ ਵਾਕ ਤੇ। ਅੱਜ ਥੋੜਾ ਜਿਹਾ ਕਲੀਅਰ ਜਿਹਾ ਮੌਸਮ ਹੈ, ਹਵਾ ਸਾਫ਼ ਹੈ, ਕਿਤੇ ਵੀ ਅਜੇ ਤੱਕ ਤਾਂ ਅੱਗ ਨਹੀਂ ਲੱਗੀ ਨਾੜ ਨੂੰ। ਕਿਵੇਂ ਠੀਕ ਹੈ ਤੂੰ? ਯਾਰ ਇਹਦੇ ਲਈ ਰੋਟੀ ਲਿਆਣੀ ਸੀ, ਇਹਦੇ ਦੋ ਗਲੂਰੇ ਨੇ ਉਹ ਛੋਟੇ ਛੋਟੇ, ਇੱਕ ਦੋ। ਬਾਕੀ ਅਸੀਂ ਕੱਲ ਗਏ ਸੀ ਮਾਸੀ ਜੀ ਵਰਾਂ ਵੱਲੇ, ਅੱਜ ਜਾਣਾ ਭੂਆ ਘਰੇ। ਭੂਆ ਜੀ ਇੱਥੇ ਪੰਜ ਕੁ ਕਿਲੋਮੀਟਰ ਅੱਗੇ ਰਹਿੰਦੇ ਨੇ, ਉਹਨਾਂ ਘਰੇ ਜਾਣਾ ਹੈ। ਐਂਡ ਯਾਰ ਮੰਮੀ ਜੀ ਦੀ ਰਿਪੋਰਟ ਆ ਗਈ, ਕੱਲ ਰਿਪੋਰਟ ਕਰਵਾਈ ਸੀ ਬਲੱਡ ਸੈਂਪਲ ਦੇ ਕੇ, ਤੇ ਐਂਡ ਟਾਈਫਾਈਡ ਉਹਨਾਂ ਨੂੰ ਵੀ ਆਇਆ। ਟਾਈਫਾਈਡ ਮਲੇਰੀਆ ਮੇਰਾ ਅਜੇ ਗਿਆ ਨਹੀਂ, ਅੱਜ ਲਾਸਟ ਇੰਜੈਕਸ਼ਨ ਲੱਗਣਾ ਹੈ ਤੇ ਮੰਮੀ ਜੀ ਨੂੰ ਹੋ ਗਿਆ। ਐਵੇਂ ਹੀ ਹੈ, ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ ਮੁੰਡਿਓ, ਬਚੋ, ਬਚ ਕੇ ਰਹੋ। ਰਿਪੋਰਟ ਆ ਗਈ ਮੰਮੀ ਤੇਰੀ, ਰਿਪੋਰਟ 'ਚ ਬਲੱਡ ਸਹੀ ਹੈ, ਸ਼ੂਗਰ ਵੀ ਸਹੀ ਹੈ,
ਸ਼ੁਕਰ,
ਬਲੱਡ ਸਹੀ ਆਣਾ ਚਾਹੀਦਾ।
ਟਾਈਫਾਈਡ ਹੈ ਬਾਕੀ।
ਹਾਂ, ਸਹੀ ਹੈ, ਮੈਨੂੰ ਜ਼ਿਆਦਾ ਹੈ।
ਆ ਟਾਈ ਤਾਂ ਲੱਤਾਂ ਪੀੜ ਹੁੰਦੀਆਂ ਨੇ। ਮੇਰਾ ਕੱਲ ਟਾਈਫਾਈਡ ਹੀ ਆਇਆ।
ਹੂੰ ਮੈਨੂੰ ਪਤਾ ਹੈ, ਮੈਂ ਟਾਈਫਾਇਡ ਹੋਵੇ ਖਾਬ ਦਾ ਹੀ ਆਇਆ ਹੋਣਾ।
ਮਲੇਰੀਆ ਦੀ ਵੀ ਕਰਾਈ ਕੰਬ ਕੰਬ ਤੇ।
ਟਾਈਫਾਈਡ ਠੀਕ ਹੈ। ਲਓ ਜੀ, ਨਹਾ ਕੇ ਆਲਮੋਸਟ ਮੈਂ ਹੋ ਚੁੱਕਿਆ ਰੈਡੀ। ਪਾਣੀ ਵੀ ਲਿਆ, ਗਾਜਰਾਂ, ਆਲੂ। ਚਲਿਏ। ਲਓ ਜੀ, ਅਸੀਂ ਗਏ ਆ ਜੀ ਪਹੁੰਚ। ਇਹ ਜੀ ਮੇਰੀ ਭੂਆ ਜੀ ਦਾ ਘਰ, ਤੁਹਾਨੂੰ ਦਿਖਾਉਂਦੇ ਆ। ਐਕਚੁਅਲੀ ਉਹ ਬਿਮਾਰ ਨੇ ਕਾਫੀ, ਸਾਲ ਡੇਢ ਹੋ ਚੁੱਕਾ ਉਹਨਾਂ ਨੂੰ ਕੁਝ ਹੋ ਗਿਆ ਸੀ, ਪੂਰੀ ਬੋਡੀ ਤੇ ਦਾਗ ਪੈ ਗਏ ਸੀ ਤੇ ਫੁੱਫੜ ਵੀ ਬਿਮਾਰ ਹੈ, ਉਹਨਾਂ ਨੂੰ ਪੁੱਛਣ ਆਇਆ ਬੇਸਿਕਲੀ, ਗੇੜਾ ਮਾਰਨ। Chalo Phir.
ਚਾਚੀ ਨੂੰ ਮਿਲੇ ਕੀਤੀ, ਚਾਚੀ ਨੂੰ ਮਿਲੇ ਕੀਤੀ।
ਕੌਣ ਹੈ? ਥੋੜਾ ਬੁਲਾਇਆ ਤਾਂ ਸੀ।
ਮਿਲੇ ਕਰ ਚਾਚੀ ਨੂੰ।
ਚਾਚੂ, ਦਾਦੂ ਨੂੰ ਕੀ ਹੋਇਆ? ਓ ਹਾਈ, ਆ ਰੱਖੇ ਜੀ ਕੁੱਕੜ ਆਪਾਂ, ਇੱਕ ਦੋ ਤਿੰਨ ਚਾਰ, ਚਾਰ ਨੇ ਦਾਰੇ, ਇੱਕ ਕੁੱਕੜ ਹੈ, ਬਾਕੀ ਕੁੱਕੜੀਆਂ ਨਾ। ਇਹ ਭੂਆ ਦਾ ਵੱਡਾ ਛੋਰ ਹੈ ਦਾਰਾ।
ਦੋ ਕੁੱਕੜ ਨੇ, ਦੋ ਕੁਕੜੀਆਂ ਨੇ।
ਦੋ ਕੁੱਕੜ, ਦੋ ਕੁੱਕੜੀਆਂ। ਇੱਧਰ ਈਗਲ ਵਾਲਾ ਉਨਾਹਠ ਗਿਆਰਾਂ ਗਿਆ ਹੈ ਸਾਡਾ ਛੋਟਾ ਕਿੱਧਰ ਸ਼ਹਿਰ। ਅਸੀਂ ਗਏ ਸੀ ਪਿੰਡ, ਵਾਪਸ ਆ ਗਏ ਤੇ ਆਏ ਜੀ ਆਪਣਾ ਉਨਾਹਠ ਗਿਆਰਾਂ ਈਗਲ ਵਾਲੇ YouTube channel ਵੇਖ ਲਓ, ਸਰਚ ਕਰੋ ਈਗਲ ਵਾਲੇ। ਕਿਵੇਂ ਮੰਮੀ?
ਬੁਲਾਈ ਜਾਂਦੇ ਮਾਮੇ ਨੂੰ।
ਆ ਗਿਆ, ਆ ਗਿਆ। ਤੇ ਆ ਈਗਲ ਵਾਲੇ ਦਾ ਚੈਨਲ ਦਾ ਯੂਟਿਊਬਰ। ਕਿਵੇਂ?
ਵਧੀਆ, ਤੂੰ ਦੱਸ।
ਵਧੀਆ ਵਧੀਆ। ਭੂਆ ਦਾ ਛੋਟਾ ਛੋਰ ਆ ਲੈ ਸੈਮ, ਸੂਈ ਹੈ, ਸੂਈ ਵੱਜ ਜਾਣੀ। ਹਾਏ ਹਾਏ ਹਾਏ,
ਓ
ਟੀਕਾ ਲੱਗ ਗਿਆ। ਹੁਣ ਚੱਲੇ ਆ ਜੀ ਅਸੀਂ ਪੱਠੇ ਕੁਤਰਨ, ਉਹ ਗੁਆਂਢੀ ਕਰੋ। ਲੋ ਜੀ, ਆ ਗਏ ਕੁਤਰ ਕੇ ਪੱਠੇ।
ਇੱਥੇ ਕਰਦੇ ਹੈਲੋ ਗਾਇਸ ਕਰੀ।
ਕਰਦੇ ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ, ਬੋਲ ਦੇ,
ਹੈਲੋ ਗਾਇਸ ਐਂ ਕਰਦੇ ਕਰ। ਸਤਿ ਸ਼੍ਰੀ ਅਕਾਲ। ਚਲ ਵਾਹਿਗੁਰੂ ਬਾਬਾ ਜੀ ਕਰੀ, ਵਾਹਿਗੁਰੂ ਬਾਬਾ ਜੀ ਕੇ ਬਾਬੇ ਮੱਥਾ ਟੇਕੀ ਦੱਸ ਦੇ।
ਕਰਦੇ ਸਤਿ ਸ਼੍ਰੀ ਅਕਾਲ ਵਾਹਿਗੁਰੂ। ਨਹੀਂ ਹੁਣੇ ਤਾਂ ਰੌਲਾ ਬੜਾ ਪਾਈ ਗਏ। ਕੁੱਕੜਾਂ ਕੋਲ ਸੱਟ ਦੇਣੇ ਤੈਨੂੰ। ਚਾਹ ਨਾ ਚੱਲ ਰਹੀ ਏ ਮੂੰਗਫਲੀ। ਮਿਲ ਲਿਆ ਸਾਰਿਆਂ ਨੂੰ, ਭੂਆ ਜੀ ਹੋਰਾਂ ਨੂੰ, ਫੁੱਫੜ ਤੇ ਆਪਣੇ ਉਹਨਾਂ ਦੇ ਬਾਲੀ ਬੱਚੇ, ਤੇ ਥੋੜਾ ਜਿਹਾ ਮਾਹੌਲ ਜਿਹਾ ਇੰਜੋਇਮੈਂਟ ਹੋ ਗਿਆ ਠੀਕ ਠਾਕ। ਤੇ ਮੈਂ ਘਰੇ ਜਾ ਕੇ ਇੰਜੈਕਸ਼ਨ ਵੀ ਲਵਾਉਣਾ ਹੈ, ਇਹ ਤੋਂ ਬਾਅਦ ਮਲੇਰੀਆ ਦਾ ਅੱਜ ਲਾਸਟ। ਤੇ ਇੱਥੇ ਮੈਂ ਤਕਰੀਬਨ ਛੇ ਕੁ ਮਹੀਨੇ ਬਾਅਦ ਆਉਂਦਾ ਹੁੰਦਾ, ਤਿੰਨ ਮਹੀਨੇ, ਛੇ ਮਹੀਨੇ, ਤੇ ਵਧੀਆ ਲੱਗਦਾ। ਐਂਡ ਇੱਕ ਦੋ ਦਿਨ ਕਈ ਵਾਰ ਰਹਿੰਦਾ ਉਹਨਾਂ ਭੂਆ ਜੀ ਹੋਰਾਂ ਕੋਲ। ਇੱਥੇ ਮੱਝਾਂ, ਪੱਠੇ ਕੁੱਤਰ, ਪੂਰਾ ਖੇਤੀਬਾੜੀ ਵਾਲਾ ਕੰਮ, ਕਦੇ ਉਹ ਟਰੈਕਟਰ ਚਲਾ ਲਿਆ ਐਂਡ ਆਲ that. ਹੁਣ ਚੱਲਦੇ ਆਂ ਘਰੇ। ਅੱਧਾ ਪਿੰਡ ਮਿੱਤਰਾਂ ਤੋਂ ਮਚਿਆ ਪਿਆ, ਕੱਟੇ ਨਾਲ ਲਿਬੜਿਆ ਪਿਆ ਬੁਲਟ। ਮੰਮੀ ਹੋਰੀ ਲਾ ਰਹੇ ਨੇ ਅਮਰੂਦ।
ਲਾ ਲਾ ਵੀਡੀਓ ਬਣਾ।
ਕੱਚੇ ਨੇ ਪਰ ਮਿੱਠੇ ਨੇ। ਬਸ ਕਰੋ। ਧੂਏ ਕਰਕੇ ਸਾਰੇ ਉਹ ਦੇਖੋ, ਸਕੂਲ ਵੈਨ, ਕਰੇਟਾ, ਬਾਈਕ ਵਾਲੇ, ਆਰਮੀ ਵਾਲੇ ਸਾਰੇ ਫਸੇ ਖਲੇ ਨੇ। ਅਸੀਂ ਵੀ ਇੱਥੇ ਵੇਟ ਕਰ ਰਹੇ ਹਾਂ। ਲਓ ਜੀ, ਹੁਣ ਮੈਂ ਆ ਗਿਆ ਆਪਣੇ ਪਿੰਡ। ਪਿੰਡ ਕਿੱਥੇ ਆਇਆ? ਡਾਕਟਰ ਘਰੇ। ਅੱਜ ਫਾਈਨਲੀ ਲਾਸਟ ਇੰਜੈਕਸ਼ਨ ਰਹਿੰਦਾ ਮਲੇਰੀਆ ਦਾ, ਲਵਾ ਲੈਣਾ। ਮਾਮਾ ਜੀ, ਮਾਮਾ ਹੈਗੇ ਜੇ ਘਰੇ? ਅੱਛਾ, ਟੀਕਾ ਲਵਾਉਣਾ ਸੀ। ਡਾਕਟਰ ਤਾਂ ਪਿੰਡ ਹੈ ਹੀ ਨਹੀਂ, ਪਿੰਡ ਨਹੀਂ ਘਰੇ। ਰਾਤ ਦੇ ਅੱਠ ਵੱਜ ਚੁੱਕੇ ਨੇ। ਅਮਨ ਪੀ ਕੇ ਤੇ ਅਮਨ ਮਿੱਡਾ ਸਾਹਮਣੇ ਨਹੀਂ ਆ ਰਿਹਾ। ਡਿਸਕਸ਼ਨ ਚੱਲ ਰਹੀ ਹੈ ਥੋੜੀ ਜੀ।
But I am.
ਸਾਹਮਣੇ ਆ ਗਏ ਨਾ ਅਸੀਂ।
ਅਮਨ ਦਿਖਾ ਦੇ, ਟਰੈਵਲਰ ਵਲੌਗਰ, ਨੋਮੈਡਿਕ ਟਰੈਵਲਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ? ਠੀਕ ਠਾਕ ਹੈ?
ਨਜ਼ਾਰੇ ਹੀ ਨੇ। ਹਾਂ, ਕੱਲ੍ਹ ਵਗਣਾ।
ਚੱਲਿਆ ਕੱਲ ਫਿਰ ਚੰਡੀਗੜ੍ਹ?
ਨਾ, ਚੰਡੀਗੜ੍ਹ ਨਹੀਂ ਜਾਣਾ ਹੁਣ, ਮਨ ਨਹੀਂ ਲੱਗਦਾ ਉੱਥੇ।
ਨਹੀਂ ਜਾਣਾ? ਇਹ ਸਾਡਾ ਸੀਨੀਅਰ ਇਹਦਾ ਤੇ ਮੇਰਾ ਸੀਨੀਅਰ ਕੌਣ ਹੈ, ਡਿਸਾਈਡ ਕਰੋ।
ਨਾ, ਆ ਸੀਨੀਅਰ ਸਾਡਾ। ਨਾ ਨਾ।
ਮੈਂ ਜੂਨੀਅਰ ਹਾਂ ਵੀਰੇ, ਪੋਗਾਟਾ ਕਰ ਲੈ।
ਪਗਾਟਾ ਕਰੀਏ।
ਸਾਡਾ ਸੀਨੀਅਰ ਇੱਕੋ ਇੱਕ ਗੋਰਾ, ਗੋਰਾ ਮਹਾਰਾਜ।
ਹਾਂ, ਇਹ ਗੋਰਾ ਮਹਾਰਾਜ ਕੀ ਜੈ।
ਗੋਰਾ। ਐਮਏ ਦੀ ਤਿਆਰੀ ਮੁੰਡਿਓ ਪੇਪਰਾਂ ਦੀ?
ਐਮ ਨਹੀਂ, ਐਮ ਛੱਡ ਦੇਣੀ।
ਅਸੀਂ ਅਸੀਂ ਤਾਂ ਸਪਿਰਚੁਅਲ ਕਿਤਾਬਾਂ ਪੜ੍ਹਦੇ ਪਏ,
ਇਹਦੇ ਵੀ ਪੇਪਰ ਨੇ, ਇਹਦੇ ਵੀ ਪੰਜਾਬੀ ਦੇ।
ਐਮ ਛੱਡ ਦੇਣੀ, ਐਮ ਕੋਈ ਫਾਇਦਾ ਨਹੀਂ।
ਅੰਦਰਲੀ ਆਵਾਜ਼, ਲਾਈਕ ਉਹ ਜਿਹੜੀ ਅੰਮ੍ਰਿਤ ਨਾਮ।
ਅਸੀਂ ਹੁਣ ਲਾਣੀ ਹੈ ਡੋਂਕੀ।
ਅੱਛਾ, ਮੈਨੂੰ ਚਿੜਾ ਰਹੇ ਨੇ, ਅੰਦਰਲੀ ਆਵਾਜ਼ ਪੜ੍ਹ ਰਿਹਾ ਮੈਂ।
ਐਵੇਂ ਐਵੇਂ ਕਾਹਦੀ ਕਰਨੀ ਸੀ।
ਅਸੀਂ ਹੁਣ ਡੋਂਕੀ ਲਾਣੀ ਹੈ, ਐਮ ਛੱਡ।
ਅੱਛਾ, ਬਾਹਰ ਜਾਣਾ ਹੈ?
ਜਰਮਨੀ।
ਜਰਮਨੀ। ਤੂੰ ਕਿੱਧਰ ਜਾਣਾ ਈ ਓਏ?
ਹਮ, ਇਹ ਇਹਨੇ
ਮੈਂ ਇੱਥੇ ਜਾਣਾ ਪਿੰਡ ਤੋਂ ਬਾਹਰ।
ਪਿੰਡ ਤੋਂ ਬਾਹਰ।
ਇਹਨੇ ਬਾਹਰ ਜਾਣਾ।
ਫਿਰਨੀ ਤੇ ਜਾਣਾ ਥੋੜਾ।
ਮੈਂ ਅੱਜ ਭੂਆ ਘਰੇ ਹੋ ਆਇਆ।
ਅੱਛਾ।
ਹੂੰ।
ਬਾੜੀਆਂ।
ਸਵੇਰੇ ਫਾਇਦਾ ਤੇ ਜਾਣਾ।
ਫਾਜ਼ਿਲਕਾ? ਕਿੰਨੇ?
ਇਹਨੇ ਫਾਜ਼ਿਲਕਾ ਵੀ ਜਾਣਾ।
ਫਿਰ ਦੁਬਾਰਾ।
ਤੂੰ ਪੇਸ਼ੀ ਤੇ?
ਪੇਸ਼ੀ ਤੇ ਨਹੀਂ।
ਪੇਸ਼ੀ ਤੇ ਹੈਗਾ, ਮੈਂ ਕ੍ਰਿਮੀਨਲ ਹੈਗਾ ਨਾਲ।
ਹੂੰ। ਹੂੰ।
ਤਰੀਕ ਤੇ?
ਇਹ ਕੱਟ ਕਰ ਦੇਣਾ ਇਸਕੋ।
ਇਹ ਆਦੇ ਬੇਲਿਆਂ ਦੀਆਂ ਪੇਸ਼ੀਆਂ ਤੇ ਜਾਂਦਾ ਹੈ।
ਹੁਣ ਆਪਾਂ ਆਏ ਆ ਜੀ ਬਾਹਰ, ਇਹ ਰੋਟੀ ਗਲੂਰਿਆਂ ਨੂੰ ਪਾਣ। ਆਇਆ ਆਇਆ, ਹੋਰ ਖਾਣੀ? ਲੈ ਖਾ, ਤੂੰ ਤਾਂ ਰੱਜ ਰੱਜ ਕੇ ਖਾ। ਕੀ ਕਰਦਾ ਪਿਆ? ਗੇਮ ਕਿਹੜੀ? Free fire? ਚਾਵਲ ਖਾਣੇ? ਚਾਵਲ। ਲਾਸਟ ਇੰਜੈਕਸ਼ਨ ਰਹਿੰਦਾ ਸੀ, ਉਹ ਹੁਣੇ ਲਵਾ ਕੇ ਆਇਆ ਪਿੰਡੋਂ ਡਾਕਟਰ ਘਰੋਂ। ਨੌ, ਸਾਢੇ ਨੌ, ਦਸ ਵੱਜਣ ਵਾਲੇ ਨੇ। ਡਾਕਟਰ ਮਿਲਿਆ ਹੀ ਨਹੀਂ ਅੱਜ ਪੂਰੇ ਦਿਨ, ਅਸੀਂ ਵੀ ਘੁੰਮਦੇ ਫਿਰਦੇ ਰਹੇ। ਚਲੋ ਫਾਈਨਲੀ ਟਾਈਫਾਈਡ ਬਾਏ ਬਾਏ। ਤੇ ਵਾਹਿਗੁਰੂ ਜੀ ਅੱਗੇ ਆਪਦਾ ਮਿਹਰ ਭਰਿਆ ਹੱਥ ਰੱਖਿਓ। ਗੁਰਦੁਆਰਾ ਸਾਹਿਬ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਆਵਾਂਗਾ ਪੱਕਾ, ਜਲਦੀ ਉੱਠ ਗਿਆ ਤਾਂ।